ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਸ਼ਾਂਤੀ ਤੇ ਆਸ਼ਾਂਤੀ ਦੋਨੋਂ ਹੀ ਇੱਕ ਕਿਸਮ ਦੀਆਂ ਸਿੱਕੇ ਦੇ ਦੋ ਪਹਿਲੂ, ਜਿਵੇਂ ਆਪਾਂ ਆਮ ਗੱਲ ਕਰਦੇ ਹਾਂ। ਸਿੱਕੇ ਦੇ ਪਹਿਲੂ ਦਾ ਮਤਲਬ ਕਿ ਹਰ ਚੀਜ਼ ਸਾਡੇ ਆਪਣੇ ਹੱਥ 'ਚ ਹੈ। ਕਹਿੰਦੇ ਇੱਕ ਗੱਲ ਹੀ ਤੁਹਾਨੂੰ ਮੈਂ ਸੁਣਾ ਦਿੰਦੀ ਹਾਂ, ਸਮਝ ਲੱਗ ਜੂਗੀ। ਕਈ ਵਾਰੀ ਅਸੀਂ ਕਿਸੇ ਚੀਜ਼ ਦੀ ਚੀਜ਼ ਲਈ ਭੱਜਦੇ ਰਹਿੰਦੇ ਹਾਂ, ਜਿੱਦਾਂ ਕਿ ਜਿੱਦਾਂ ਕਿ ਪਰਮਾਤਮਾ ਦੀ ਪ੍ਰਾਪਤੀ ਲਈ ਹਰ ਕੋਈ ਯਤਨ ਕਰਦਾ ਕਿ ਦੁਨੀਆਂਦਾਰੀ ਦੇ ਵਿੱਚ ਅਸੀਂ ਉਹਨੂੰ ਪਾਉਣਾ ਹੈ, ਠੀਕ ਹੈ। ਪਾਇਆ ਤੇ ਉਹਨੂੰ ਜਾਂਦਾ ਹੈ ਜਿਹੜਾ ਕਿਤੇ ਗੁੰਮ ਹੋਵੇ। ਪਰਮਾਤਮਾ ਦੇ ਅੰਦਰ ਹੀ ਹੈ ਤੇ ਉਹਨੂੰ ਪਾਉਣ ਦੇ ਲਈ ਸਾਨੂੰ ਆਪਣੇ ਆਪ ਨੂੰ ਸਮਝਣਾ ਪੈਂਦਾ, ਆਪਣੇ ਆਪ ਨੂੰ ਪਾਉਣਾ ਪੈਂਦਾ। ਪਹਿਲਾਂ ਆਪਣੇ ਆਪ ਨੂੰ ਤੇ ਸਮਝ ਲਈਏ, ਪਰਮਾਤਮਾ ਤੇ ਸਾਡੇ ਅੰਦਰ ਹੀ, ਉਹ ਤੇ ਸਮਝਿਆ ਹੀ ਜਾਏਗਾ। ਬੜੀ ਡੂੰਘੀ ਗੱਲ ਹੈ, ਪਰ ਹੈ ਬਿਲਕੁਲ ਸਹੀ। ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦੀ ਹਾਂ, ਇੱਕ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ। ਕਹਿੰਦੇ ਇੱਕ ਵਾਰ ਨਾ ਇੱਕ ਰਾਜਾ ਸੀ, ਉਹ ਥੋੜ੍ਹਾ ਜਿਹਾ ਬੇਚੈਨ ਪਰੇਸ਼ਾਨ ਉਹਨੇ ਵੈਸੇ ਹੀ ਰਹਿਣਾ, ਤੇ ਉਹਨੂੰ ਕਈ ਵਾਰੀ ਕਿਸੇ ਨੇ ਆਉਣਾ ਤੇ ਹਰ ਕਿਸੇ ਨੇ ਕਹਿ ਦੇਣਾ ਕਿ ਸ਼ਾਂਤੀ 'ਚ ਜੀਵਨ ਬਤੀਤ ਕਰਨਾ ਚਾਹੀਦਾ, ਸ਼ਾਂਤੀ। ਤੇ ਉਹ ਕਹਿੰਦਾ ਕੋਈ ਇੱਦਾਂ ਦੀ ਸ਼ਾਂਤੀ, ਕੋਈ ਇੱਦਾਂ ਦੀ ਚੀਜ਼ ਹੋਵੇ ਜਿਹਦੇ ਨਾਲ ਮੈਨੂੰ ਆਰਾਮ ਤੇ ਸ਼ਾਂਤ ਮਹਿਸੂਸ ਹੋਵੇ, ਹੈ ਨਾ। ਤੇ ਮੈਂ ਕੀ ਕਰਾਂ ਇਹਦੇ ਲਈ, ਮੈਂ ਸ਼ਾਂਤੀ ਲਈ ਕੀ ਕਰਾਂ? ਮੈਂ ਰਾਜ ਛੱਡ ਕੇ ਨਹੀਂ ਜਾ ਸਕਦਾ, ਮੇਰੀ ਡਿਊਟੀ ਲੱਗੀ ਆ, ਮੈਂ ਕੰਮ ਕਾਰ ਕਰਦਾ ਵਾਂ, ਮੈਨੂੰ ਇਹ ਚੀਜ਼ ਕਰਨੀ ਪੈਣੀ ਹੈ, ਹੈ ਨਾ, ਕਰਨੀ ਹੀ ਪੈਂਦੀ ਆ। ਤੇ ਚਲੋ ਉਹਨੇ ਕੀ ਕੀਤਾ, ਉਹਨੇ ਸ਼ਾਂਤੀ ਦੀ ਦੇ ਲਈ ਉਹਨੇ ਕੋਈ ਪੇਂਟਰ ਮੰਗਾਏ ਕਿ ਮੈਂ ਜਦੋਂ ਸਵੇਰੇ ਉੱਠਾਂ ਤੇ ਮੈਨੂੰ ਲੱਗੇ ਵੀ ਆਹ ਚੀਜ਼ ਨੂੰ ਦੇਖ ਕੇ ਮਨ ਸ਼ਾਂਤ ਹੋ ਗਿਆ। ਚਲੋ ਬਾਕੀ ਦਿਨ ਤੇ ਉਹਨੇ ਰਾਜੇ ਨੇ ਬਹੁਤ ਸਾਰੇ ਕੰਮ ਕਰਨੇ ਆ, ਬਹੁਤ ਕੁਝ ਦੇਖਣਾ ਹੈ, ਤੇ ਉਹ ਇਹ ਨਹੀਂ ਕਰ ਸਕਦਾ ਕਿ ਮੈਂ ਸਾਰਾ ਦਿਨ ਸ਼ਾਂਤ ਬੈਠਾ ਰਵਾਂ ਜਾਂ ਅਸ਼ਾਂਤ ਮੇਰਾ ਮਨ ਨਾ ਹੋਵੇ, ਕਿਉਂਕਿ ਕਈ ਤਰ੍ਹਾਂ ਦੀਆਂ ਚੀਜ਼ਾਂ ਹੋ ਜਾਂਦੀਆਂ ਦਿਨ 'ਚ। ਤਾਂ ਕੀ ਹੋਇਆ, ਉਹਨੇ ਕਾਫੀ ਸਾਰੇ ਪੇਂਟਰ ਮਸ਼ਹੂਰ ਸੀ ਉਹਦੇ ਉਹਦੇ 'ਚ, ਤਾਂ ਉਹਨੇ ਮੰਗਾਏ, ਬੁਲਾਏ ਉਹ, ਤੇ ਉਹਨੇ ਕਿਹਾ ਕਿ ਮੈਨੂੰ ਇੱਕ ਇਹੋ ਜਿਹੀ ਤਸਵੀਰ ਬਣਾ ਕੇ ਦਿਓ ਜਿਹਨੂੰ ਮੈਂ ਸਵੇਰੇ ਉੱਠ ਕੇ ਦੇਖਾਂ ਤੇ ਮੇਰਾ ਮਨ ਸ਼ਾਂਤ ਹੋ ਜਾਏ ਤੇ ਮੈਂ ਮੈਂ ਬਸ ਖੁਸ਼ ਹੋ ਜਾਂ ਕਿ ਹਾਂ ਇਹ ਚੀਜ਼ ਨਾਲ ਅੱਛਾ ਹੁੰਦਾ। ਤਾਂ ਉਹਨੇ ਪੇਂਟਰ ਬੁਲਾਏ, ਤਾਂ ਪਹਿਲਾਂ ਤਾਂ ਜਿਹੜੀ ਪਹਿਲੀ ਪੇਂਟਿੰਗ ਸੀ ਉਹ ਇੱਕ ਸ਼ਾਂਤ ਝੀਲ ਦੀ, ਸਫੇਦ ਕਲਰ ਦੇ ਉਹਦੇ 'ਚ ਪਹਾੜ ਔਰ ਸ਼ਾਂਤ ਝੀਲ ਪਈ ਹੈ ਕਿ ਆਪਣੇ ਆਰਾਮ ਨਾਲ ਬੈਠੀ ਹੈ ਤੇ ਸਭ ਕੁਛ ਸ਼ਾਂਤ ਹੈ, ਨਾ। ਰਾਜੇ ਨੇ ਦੇਖਿਆ ਤੇ ਉਹਨੇ ਕਿਹਾ ਨਹੀਂ, ਇਹ ਨਹੀਂ ਹੈ, ਇਹ ਤੇ ਮੈਂ ਮਹਿਸੂਸ ਕਰ ਸਕਦਾ ਕਿ ਸ਼ ਝੀਲ ਸ਼ਾਂਤ ਹੈ, ਓਕੇ ਉਹ ਸ਼ਾਂਤ ਹੈ, ਤੇ ਨਹੀਂ ਇਹ ਇਹਨੂੰ ਦੇਖ ਕੇ ਸ਼ਾਂਤੀ ਨਹੀਂ ਆਉਂਦੀ। ਸੈਕਿੰਡ ਉਹਨੂੰ ਉਹਨੂੰ ਕਿਸੇ ਦੂਸਰੇ ਨੇ ਦੂਸਰੇ ਨੇ ਇੱਕ ਪੇਂਟਿੰਗ ਬਣਾਈ, ਫੁੱਲਾਂ ਦੀ ਘਾਟੀ ਹੈ, ਰੰਗ ਬਰੰਗੇ ਫੁੱਲ ਖਿੜੇ ਹੋਏ ਆ, ਤੇ ਉਹ ਘਾਟੀ 'ਚ ਜਾ ਕੇ ਤੁਸੀਂ ਥੋੜ੍ਹੀ ਦੇਰ ਬੈਠੋ ਜਾਂ ਉਹ ਤਸਵੀਰ ਦੇਖੋ, ਆਪਣੇ ਆਪ ਨੂੰ ਮਹਿਸੂਸ ਕਰੋ, ਤੇ ਹਵਾ ਨਾਲ ਹਲਕੇ ਹਲਕੇ ਹਿਲਦੇ ਹੋਏ ਫੁੱਲ ਲੱਗਦੇ ਪਏ ਆ, ਸਭ ਕੁਛ ਮਤਲਬ ਐ ਸੁਭਾਗਿਆ ਤੇ ਮਨ ਨੂੰ ਛੂਹਣ ਵਾਲੀ ਚੀਜ਼, ਤਰ੍ਹਾਂ ਤਰ੍ਹਾਂ ਦੇ ਬੜੇ ਹੀ ਖੂਬਸੂਰਤ ਫੁੱਲ ਜਿਹਨੂੰ ਆਪਾਂ ਕਹਿੰਦੇ ਹਾਂ ਉਹ। ਤੇ ਰਾਜੇ ਨੂੰ ਦਿਖਾਈ ਗਈ ਉਹ ਫੋਟੋ। ਰਾਜਾ ਦੇਖ ਕੇ ਫੋਟੋ ਖੁਸ਼ ਹੋਇਆ, ਪਰ ਕਹਿੰਦਾ ਨਹੀਂ, ਇਹਨਾਂ ਨੂੰ ਦੇਖ ਕੇ ਵੀ ਮਨ ਨੂੰ ਸ਼ਾਂਤੀ ਨਹੀਂ ਮਿਲਦੀ, ਮਨ ਖੁਸ਼ ਜ਼ਰੂਰ ਹੁੰਦਾ। ਹੁਣ ਕਿ ਹਰ ਚੀਜ਼ ਨੂੰ ਦੇਖ ਕੇ ਆਪਣੀ ਇੱਕ ਫੀਲਿੰਗ ਆਉਂਦੀ ਆ, ਹੈ ਨਾ। ਤਾਂ ਰਾਜਾ ਨੇ ਕਿਹਾ ਵੀ ਇਹ ਠੀਕ ਆ, ਓਕੇ ਆ, ਪਰ ਇਹਨੂੰ ਦੇਖ ਕੇ ਖੁਸ਼ੀ ਮਿਲਦੀ ਆ ਤੇ ਮਨ ਸ਼ਾਂਤ ਹੁੰਦਾ ਏ, ਮਨ ਖੁਸ਼ੀ ਮਿਲਦੀ ਆ ਪਰ ਮਨ ਨਹੀਂ ਸ਼ਾਂਤ ਹੁੰਦਾ। ਫਿਰ ਉਹਨੂੰ ਫਿਰ ਇੱਕ ਪੇਂਟਿੰਗ ਉਹਨੇ ਇੱਕ ਪੇਂਟਰ ਨੇ ਪੇਂਟਿੰਗ ਬਣਾਈ ਅਤੇ ਉਹਦੇ ਵਿੱਚ ਉਹਨੇ ਇੱਕ ਬਿਜਲੀ ਕੜਕਦੀ ਪਈ ਆ, ਬਾਰਿਸ਼ ਹੋ ਰਹੀ ਆ ਅਤੇ ਹਵਾ ਚੱਲਦੀ ਪਈ ਹੈ, ਦਰੱਖਤ ਝੂਲਦੇ ਪਏ ਆ ਔਰ ਇੱਕ ਤੂਫਾਨ ਦੀ ਤਰ੍ਹਾਂ ਕਈ ਵਾਰੀ ਲਹਿਰਾਂ ਉੱਠ ਰਹੀਆਂ ਨੇ, ਕਈ ਵਾਰੀ ਬਹਿ ਰਹੀਆਂ ਨੇ ਅਤੇ ਚ ਚਟਾਨਾਂ ਨਾਲ ਟਕਰਾ ਰਹੀ ਹਵਾ, ਦਰੱਖਤ ਨੇ ਔਰ ਹਰ ਤਰਫ 'ਚ ਲੱਗ ਰਿਹਾ ਕਿ ਹਰ ਕੋਈ ਆਪਣੀ ਭੱਜ ਦੌੜ 'ਚ ਲੱਗਿਆ ਹੋਇਆ। ਅਤੇ ਉਹਨੇ ਦੇਖੀ ਤਸਵੀਰ ਅਤੇ ਉਹਨੇ ਦੇਖ ਕੇ ਹੈਰਾਨ ਹੋਇਆ, ਪਰ ਉਹ ਜਿਹੜਾ ਜਿਹੜਾ ਪੇਂਟਰ ਸੀ ਉਹਨੇ ਕਿਹਾ ਕਿ ਮਹਾਰਾਜ, ਤਸਵੀਰ ਨੂੰ ਬਹੁਤ ਚੰਗੀ ਤਰ੍ਹਾਂ ਦੇਖਿਓ, ਫਿਰ ਤੁਹਾਨੂੰ ਪਤਾ ਲੱਗੂ ਕਿ ਗੱਲ ਕੀ ਹੈ। ਫਿਰ ਉਸਨੇ ਬਹੁਤ ਚੰਗੀ ਤਰ੍ਹਾਂ ਰਾਜੇ ਨੇ ਦੇਖਿਆ ਤਾਂ ਉਹ ਜਿਹੜਾ ਦਰੱਖਤ ਸੀ ਝੂਲ ਰਿਹਾ ਸੀ, ਉਹਦੇ 'ਤੇ ਇੱਕ ਪੰਛੀ, ਇੱਕ ਚਿੜੀ ਬੈਠੀ ਹੈ। ਉਹ ਚਿੜੀ ਕੀ ਕਰ ਰਹੀ ਹੈ? ਉਹ ਚਿੜੀ ਆਲ੍ਹਣੇ 'ਚ ਬੈਠੀ ਹੈ, ਉਹ ਪੰਛੀ ਇੱਕ ਇੱਕ ਡਾਲ 'ਤੇ ਬੈਠੀ ਹੈ। ਧਿਆਨ ਨਾਲ ਦੇਖਣ 'ਤੇ ਪਤਾ ਲੱਗਦਾ ਸੀ ਕਿ ਝਰਨੇ, ਪਾਣੀ, ਬਾਰਿਸ਼ ਹੋ ਰਹੀ ਹੈ, ਛੋਟੀ ਜਿਹੀ ਚਿੜੀਆ ਬੈਠੀ ਹੈ। ਉਹਦਾ ਉਹਦਾ ਜਿਹੜਾ ਉਹ ਹੁੰਦਾ ਘੋਂਸਲਾ ਜਿਹਨੂੰ ਆਪਾਂ ਕਹਿੰਦੇ ਹਾਂ, ਉਹਦਾ ਘਰ ਹੈ ਨਾ, ਉਹਨੇ ਆਪਣਾ ਵਿਚਾਰੀ ਨੇ ਘੋਂਸਲਾ ਹੀ ਕਹਿੰਦੇ ਆ ਵੈਸੇ, ਉਹਦੇ 'ਚ ਬੈਠੀ ਹੈ ਆਪਣੇ ਘਰ ਦੇ ਵਿੱਚ ਇੱਕ ਚਿੜੀਆਂ ਦਾ ਜਿਹੜਾ ਬਣਿਆ ਹੋਇਆ ਉਹ 'ਚ ਬੈਠੀ ਹੈ, ਪਰ ਸਥਿਰ ਹੈ, ਸ਼ਾਂਤ ਹੈ। ਉਹਦੇ ਬੱਚ ਉਹਦੇ ਆਂਡੇ ਪਏ ਆ ਉੱਥੇ ਦੋ, ਉਹ ਉਹਨਾਂ ਦੇ ਉੱਤੇ ਆਪਣਾ ਪਰ ਜਿਹੇ ਲਗਾ ਕੇ ਬੈਠੀ ਹੈ ਅਤੇ ਕੋਈ ਕੋਈ ਕਦੇ ਕਦੇ ਕੋਈ ਨਾ ਕੋਈ ਕਣੀ ਉਹਦੇ 'ਤੇ ਗਿਰ ਜਾਂਦੀ ਆ, ਕਿਉਂਕਿ ਉਹ ਦਰੱਖਤਾਂ ਦੇ ਝੁੰਡ ਦੇ ਵਿੱਚ ਬੈਠੀ ਹੋਈ ਹੈ ਅਤੇ ਉਹਦੇ 'ਤੇ ਗਿਰਦੀ ਆ ਅਤੇ ਉਹ ਉਸ ਦੇ ਨਾਲ ਥੋੜ੍ਹੀ ਹਿੱਲਦੀ ਹੈ ਅਤੇ ਫਿਰ ਜਾਣੀ ਉਹ ਮਹਿਸੂਸ ਕਰਦੀ ਆ ਉਸ ਚੀਜ਼ ਨੂੰ, ਪਰ ਉਹ ਆਰਾਮ ਨਾਲ ਸ਼ਾਂਤ ਬੈਠੀ ਹੈ। ਅਤੇ ਉਹਨੇ ਕਿਹਾ ਵੀ ਹਾਂ, ਇਹ ਠੀਕ ਹੈ। ਅਤੇ ਕਿਸੇ ਨੇ ਪੁੱਛਿਆ ਕਿ ਇੰਨੀਆਂ ਸ਼ਾਂਤੀ ਵਾਲੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾਈਆਂ ਅਤੇ ਤੁਸੀਂ ਇਹਨੂੰ ਕਿਉਂ ਕਿਹਾ ਠੀਕ ਹੈ? ਉਹ ਕਹਿੰਦਾ ਰਾਜਨ ਰਾਜੇ ਨੇ ਕਿਹਾ ਕਿ ਬਿਲਕੁਲ ਇਹ ਤਸਵੀਰ ਇਹ ਦਰਸਾਉਂਦੀ ਆ ਕਿ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਉਤਾਰ ਚੜ੍ਹਾਅ ਆਉਂਦੇ ਆ, ਜਿੱਦਾਂ ਪਾਣੀ ਉਛਲ ਰਿਹਾ ਬਾਹਰ ਜਾ ਰਿਹਾ, ਤੂਫਾਨ ਵੀ ਆਉਂਦੇ ਆ, ਬਹੁਤ ਸਾਰੀਆਂ ਚੀਜ਼ਾਂ ਘਟਨਾਵਾਂ ਹੁੰਦੀਆਂ ਜਿਨ੍ਹਾਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ। ਦਰੱਖਤ ਝੂਲਦੇ ਆ, ਦਰੱਖਤ ਝੂਲਦੇ ਮਤਲਬ ਆਲੇ ਦੁਆਲੇ ਦੁਸ਼ਮਣ, ਵੈਰੀ ਜਾਂ ਆਪਣੇ ਹੀ ਕਈ ਵਾਰੀ ਕੋਈ ਨਾ ਕੋਈ ਪਰੇਸ਼ਾਨੀ ਦਿੰਦੇ ਆ। ਪਰ ਇਨਸਾਨ ਨੂੰ ਉਸ ਚਿੜੀ ਦੀ ਤਰ੍ਹਾਂ ਜੋ ਘੋਂਸਲੇ 'ਤੇ ਆਪਣੇ ਦਰੱਖਤ ਦੇ ਇੱਕ ਆਪਣਾ ਆਲ੍ਹਣਾ ਬਣਾ ਕੇ ਬੈਠੇ, ਜਿਵੇਂ ਅਸੀਂ ਆਪਣਾ ਇੱਕ ਘਰ ਬਣਾ ਕੇ ਬੈਠ ਜਾਂਦੇ ਹਾਂ, ਪਰ ਬਹੁਤ ਸਾਰੀਆਂ ਪਰੇਸ਼ਾਨੀਆਂ ਆਉਂਦੀਆਂ ਨੇ ਜਿਨ੍ਹਾਂ ਦਾ ਸਾਨੂੰ ਦਿਖਦੀ ਆ ਉਹ ਚੀਜ਼ਾਂ, ਪਰ ਅਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ। ਨਾ ਅਸੀਂ ਤੂਫਾਨ ਰੋਕ ਸਕਦੇ, ਨਾ ਹਵਾ ਰੋਕ ਸਕਦੇ, ਨਾ ਪਹਾੜਾਂ ਨੂੰ ਆਪਣੇ ਤਰੀਕੇ ਨਾਲ ਚਲਾ ਸਕਦੇ ਹਾਂ, ਹਵਾ ਨੂੰ ਆਪਣੇ ਤਰੀਕੇ ਨਾਲ ਚਲਾ ਸਕਦੇ ਹਾਂ, ਪਾਣੀ ਦੇ ਉਛਾਲ ਨੂੰ ਰੋਕ ਸਕਦੇ ਹਾਂ। ਤੁਸੀਂ ਸਮਝ ਰਹੇ ਹੋ ਨਾ ਮੇਰੀ ਗੱਲ? ਤਾਂ ਕੀ ਹੈ, ਪਰ ਸਾਨੂੰ ਸ਼ਾਂਤ ਮਨ ਨਾਲ ਹਰ ਚੀਜ਼ ਲਈ ਆਪਣੇ ਆਪ ਨੂੰ ਤਿਆਰ ਰੱਖਣਾ ਪੈਂਦਾ ਹੈ, ਆਪਣੀ ਰਕਸ਼ਾ ਕਰਨੀ ਪੈਂਦੀ ਹੈ, ਆਪਣੇ ਬੱਚਿਆਂ ਦੀ ਵੀ ਰਕਸ਼ਾ ਕਰਨੀ ਪੈਂਦੀ ਹੈ। ਅਸੀਂ ਆਪਣੇ ਘਰ ਦੀ, ਪਰਿਵਾਰ ਦੀ, ਆਪਣੇ ਬੱਚਿਆਂ ਦੀ ਰਕਸ਼ਾ ਕਰਦੇ ਹਾਂ, ਪਰ ਸ਼ਾਂਤ ਮਨ ਨਾਲ, ਕਿਉਂਕਿ ਕੁਝ ਚੀਜ਼ਾਂ ਤੁਹਾਡੇ ਹੱਥ 'ਚ ਹੁੰਦੀਆਂ ਨਹੀਂ, ਤੁਸੀਂ ਬਦਲ ਨਹੀਂ ਸਕਦੇ। ਸੱਚ ਜਾਣੋ, ਬੜੀ ਹੀ ਲੋਜੀਕਲ ਗੱਲ ਹੈ ਕਿ ਇਸ ਦੁਨੀਆ 'ਚ ਰਹਿ ਕੇ ਹੀ ਇਸ ਦੁਨੀਆਂਦਾਰੀ ਦੇ ਵਿੱਚ ਹਰ ਤਰ੍ਹਾਂ ਦੀ ਮੁਸੀਬਤ ਪਰੇਸ਼ਾਨੀ 'ਚੋਂ ਅਗਰ ਅਸੀਂ ਆਪਣੇ ਆਪ ਨੂੰ ਕਹੀਏ ਕਿ ਸ਼ਾਂਤੀ ਦੇ ਲਈ ਕਿਤੇ ਦੂਰ ਚੱਲ ਜਾਓ, ਤਾਂ ਸ਼ਾਂਤੀ ਇਹੋ ਜਿਹੀ ਚੀਜ਼ ਹੈ ਹੀ ਨਹੀਂ। ਮਨ ਤੋਂ ਦੂਰ ਕਿੱਥੇ ਭੱਜ ਲਾਂਗੇ, ਦਿਮਾਗ ਤੋਂ ਦੂਰ ਕਿੱਥੇ ਚੱਲ ਜਾਂਗੇ, ਇਹ ਸੋਚ ਨੇ ਕਿੱਥੇ ਛੱਡ ਆਵਾਂਗੇ ਅਤੇ ਕਿੱਥੇ ਉਹ ਚੀਜ਼ਾਂ ਕਰ ਲਵਾਂਗੇ ਜਿੱਥੇ ਇਹ ਸਾਡੇ ਨਾਲ ਹੀ ਜੰਮੀਆਂ ਅਤੇ ਸਾਡੇ ਨਾਲ ਹੀ ਜਾਣੀਆਂ। ਗੱਲ ਇਹ ਹੈ ਕਿ ਜਦੋਂ ਅਸੀਂ, ਕਿਉਂਕਿ ਜੇ ਆਪਾਂ ਆਪਣੇ ਗੁਰੂਆਂ ਪੀਰਾਂ ਦੀ ਚੀਜ਼ ਦੇਖੀਏ ਤਾਂ ਉਹਨਾਂ ਨੇ ਵੀ ਗ੍ਰਹਿਸਤੀ 'ਚ ਰਹਿ ਕੇ ਆਪਣੇ ਆਪ ਨੂੰ ਹਰ ਤਰੀਕੇ ਨਾਲ ਇਸ ਦੁਨੀਆ 'ਚੋਂ ਇਸ ਆਪਣੇ ਮਨ ਨੂੰ ਸ਼ਾਂਤ ਰੱਖਿਆ ਹੈ ਨਾ। ਤਾਂ ਇਸੇ ਤਰ੍ਹਾਂ ਹੀ ਅਸੀਂ ਆਪਣੇ ਕਰਮ ਕਰਦੇ ਹੋਏ ਆਪਣੇ ਮਨ ਨੂੰ ਸ਼ਾਂਤ ਰੱਖ ਸਕਦੇ ਹਾਂ, ਹਰ ਤਰ੍ਹਾਂ ਦੀ ਮੁਸੀਬਤ 'ਚ ਪਾਵਰ ਨਾਲ ਉਸ 'ਚੋਂ ਲੰਘ ਸਕਦੇ ਹਾਂ। ਫਿਰ ਗੱਲ ਉੱਥੇ ਹੀ ਆ ਕੇ ਮੁੱਕਦੀ ਆ ਕਿ ਕਿਸੇ ਚੀਜ਼ ਤੋਂ ਪਿੱਛਾ ਨਹੀਂ ਛੁਡਾਇਆ ਜਾਂਦਾ, ਭੱਜਿਆ ਨਹੀਂ ਜਾਂਦਾ। ਸ਼ਾਂਤੀ ਕਿਸੇ ਵੀ ਵਸਤੂ ਦਾ ਨਾਂ ਨਹੀਂ ਹੈ, ਉਹ ਤੁਹਾਡੇ ਅੰਦਰ ਦੀ ਤੁਹਾਡੀ ਸੋਚ ਹੈ। ਇਹ ਯਾਦ ਰੱਖਿਓ, ਇਹ ਤੁਹਾਡੀ ਸੋਚ ਹੈ। ਸੋਚ ਹੀ ਤੁਹਾਨੂੰ ਭਜਾਉਂਦੀ ਹੈ, ਸੋਚ ਹੀ ਤੁਹਾਨੂੰ ਲੜਾਉਂਦੀ ਹੈ, ਸੋਚ ਹੀ ਤੁਹਾਨੂੰ ਟਿਕਣ ਨਹੀਂ ਦਿੰਦੀ। ਮਨ ਦਾ ਬੇਚੈਨ ਹੋਣਾ ਨੀਂਦ ਦਾ ਉੱਡਣਾ ਕਿਹਾ ਜਾਂਦਾ ਹੈ। ਇਸੇ ਕਰਕੇ ਹੀ ਨੀਂਦ ਹਰ ਕਿਸੇ ਨੂੰ ਆਉਂਦੀ ਹੈ, ਪਰ ਮਨ ਦੀ ਬੇਚੈਨੀ ਨੀਂਦ ਨੂੰ ਕਿਉਂ ਉਡਾਉਂਦੀ ਹੈ? ਕਿਉਂਕਿ ਅਸੀਂ ਆਪਣੇ ਮਨ ਦੇ ਅੰਦਰ, ਆਪਣੇ ਸਰੀਰ ਦੇ ਅੰਦਰ ਉਸ ਮਨ ਨੂੰ ਸਮੋਈ ਬੈਠੇ ਹਾਂ, ਜਿਹਨੂੰ ਅਸੀਂ ਵਾਰ-ਵਾਰ ਡਿਸਟਰਬ ਕਰਦੇ ਹਾਂ ਆਪਣੀ ਸੋਚ ਅਤੇ ਆਪਣੇ ਦਿਮਾਗ ਦੇ ਘੋੜਿਆਂ ਦੁਆਰਾ। ਹੁਣ ਗੱਲ ਇਹ ਆ, ਮੁੱਕਦੀ ਗੱਲ ਇਹ ਆ, ਸਮਝਦਾਰੀ ਵਾਲੀ ਗੱਲ ਇਹ ਆ ਕਿ ਕਿਤੇ ਵੀ ਕੁਛ ਵੀ ਨਹੀਂ ਹੈ, ਜੋ ਕੁਛ ਹੈ ਹਮੇਸ਼ਾ ਸਾਡੇ ਅੰਦਰ ਹੈ ਅਤੇ ਦੁਨੀਆਂਦਾਰੀ 'ਚ ਰਹਿ ਕੇ ਹੀ ਅਸੀਂ ਆਪਣੇ ਆਪ ਨੂੰ ਸਮਝ ਕੇ ਇਸ ਦੁਨੀਆਂਦਾਰੀ ਦੇ ਜੋ ਵੀ ਜੋ ਵੀ ਹੈ, ਐਵੇਂ ਹੀ ਪਹਿਲਾਂ ਆਪਾਂ ਕਈ ਵਾਰੀ ਪੜ੍ਹਿਆ ਸੁਣਿਆ, ਪਹਾੜਾਂ 'ਚ ਚੱਲ ਜਾਓਗੀ ਜੀ ਮਨ ਦੀ ਸ਼ਾਂਤੀ ਦੇ ਲਈ, ਕਈ ਲੋਕ ਕਿੱਥੇ ਚਲੇ ਗਏ, ਕੋਈ ਟਿੱਲਿਆਂ 'ਤੇ ਚਲੇ ਗਏ, ਅਤੇ ਉਹ ਜਿਹੜੀ ਰਾਂਝੇ ਵਾਲਾ ਗਾਣਾ ਹੈ ਕਿ ਟਿੱਲੇ 'ਤੇ ਜਾ ਕੇ ਕਿਹੜਾ ਫਿਰ ਰਾਮ ਆ ਗਿਆ, ਹੈ ਨਾ। ਤਾਂ ਕਿਤੇ ਵੀ ਜਾਓ ਤੁਸੀਂ, ਉਹ ਕੀ ਹੈ, ਮਨ ਤੇ ਨਾਲ ਹੀ ਹੈ, ਬੇਚੈਨੀ ਅਤੇ ਦਿਮਾਗ ਵੀ ਨਾਲ ਹੀ ਹੈ, ਉਹਨੂੰ ਕਿੱਥੇ ਛੱਡ ਦੋਗੇ ਤੁਸੀਂ, ਹੈ ਨਾ। ਤਾਂ ਇਸ ਕਰਕੇ ਸ਼ਾਂਤ ਮਨ ਨਾਲ ਜ਼ਿੰਦਗੀ ਵਿੱਚ ਕੀਤੇ ਗਏ ਫੈਸਲੇ ਤੁਹਾਨੂੰ ਕਾਮਯਾਬੀ ਦਿਵਾਉਂਦੇ ਆ, ਇਹ ਹੰਡਰਡ ਪਰਸੈਂਟ ਸਹੀ ਹੈ। ਅਸ਼ਾਂਤ ਮਨ ਨਾਲ, ਦੁਖੀ ਨਾਲ, ਪਰੇਸ਼ਾਨੀ ਨਾਲ, ਮੀਂਹ ਨੂੰ ਦੇਖ ਦੇਖ ਰੋਈ ਜਾਣਾ, ਦੁੱਖਾਂ ਨੂੰ ਦੇਖ ਦੇਖ ਪਰੇਸ਼ਾਨ ਹੋਈ ਜਾਣਾ, ਮੁਸੀਬਤਾਂ ਨੂੰ ਦੇਖ ਦੇਖ ਕੇ ਘਬਰਾ ਜਾਣਾ ਗਲਤੀ ਹੈ। ਸਮੇਂ ਨੂੰ ਸਮਝ ਕੇ ਆਪਣੇ ਆਪ ਨੂੰ ਸ਼ਾਂਤ ਕਰ ਲੈਣਾ ਅਤੇ ਸਮੇਂ ਨੂੰ ਸਮਝ ਕੇ, ਵਕਤ ਨੂੰ ਦੇਖ ਕੇ ਉਸ ਮੁਤਾਬਕ ਆਪਣੇ ਆਪ ਨੂੰ ਢਾਲ ਲੈਣਾ। ਹੁਣ ਜੇ ਜੇ ਉਹ ਇੱਕ ਤੁਹਾਨੂੰ ਐਗਜ਼ਾਮਪਲ ਦੇ ਦਿੰਦੀ ਹਾਂ, ਮੰਨ ਲਓ ਕਿ ਉਹ ਚਿੜੀ ਹੈ ਜਿਹੜੀ ਮੀਂਹ 'ਚ ਬੈਠੀ ਹੈ, ਜੇ ਉਹ ਹੁਣ ਕਵੇ ਭਾਈ ਮੈਂ ਤਾਂ ਉੱਡਣਾ ਹੀ ਉੱਡਣਾ, ਨਾ ਮੇਰੇ ਕੋਲ ਤਾਂ ਟਾਈਮ ਹੈ ਨਹੀਂ, ਮੈਂ ਤਾਂ ਇੰਤਜ਼ਾਰ ਨਹੀਂ ਕਰ ਸਕਦੀ ਜਦੋਂ ਤੱਕ ਮੀਂਹ ਪੈਂਦਾ, ਹੱਦ ਹੀ ਹੋਈ ਪਈ ਹੈ। ਨੁਕਸਾਨ ਕਿਹਦਾ ਹੋਏਗਾ? ਕਿਹਦਾ ਨੁਕਸਾਨ ਹੋਏਗਾ? ਸਾਡਾ ਹੀ ਨਾ, ਮਤਲਬ ਚਿੜੀ ਦਾ ਹੀ ਨਾ, ਅਤੇ ਫਿਰ ਕਿਉਂ ਨੁਕਸਾਨ ਵਾਲੇ ਪਾਸੇ ਨੂੰ ਜਾਣਾ? ਸਮਝ ਗਏ ਤੁਸੀਂ, ਬੜੇ ਸਮਝਦਾਰ ਹੋ। ਇਹ ਕਹਾਣੀ ਵੈਸੇ ਹੈ ਦੋ ਚਾਰ ਸ਼ਬਦਾਂ ਦੀ, ਪਰ ਹੈ ਬੜੀ ਡੀਪਲੀ ਹੈ ਅਤੇ ਸਮਝਦਾਰ ਹੋ ਤੁਸੀਂ, ਇਸ ਚੀਜ਼ ਨੂੰ ਸਮਝੋਗੇ ਤਾਂ ਸਮਝ ਲੱਗ ਜੂ ਕਿਤੇ ਕੁਝ ਨਹੀਂ ਹੈ। ਤੁਸੀਂ ਆਪਣੇ ਆਪ ਨੂੰ ਸਮਝੋ ਤਾਂ ਸਮਝੋ, ਆਪਣੇ ਸਟਾਰ ਨੂੰ ਸਮਝੋ। ਬਸ ਜੋ ਕੁਦਰਤ ਨੇ ਦਿੱਤਾ, ਜੋ ਤੁਹਾਡੀ ਨੇਚਰ ਹੈ, ਜੋ ਤੁਹਾਡਾ ਸੁਭਾਅ ਹੈ, ਆਪ ਥੋੜ੍ਹਾ ਬਣਿਆ, ਕੁਦਰਤ ਨੇ ਬਣਾਇਆ, ਬਸ ਉਸ ਮੁਤਾਬਕ ਅਸੀਂ ਚੱਲਣਾ ਜਿੱਦਾਂ ਸਾਨੂੰ ਕੁਦਰਤ ਨੇ ਬਣਾਇਆ। ਦੁਨੀਆਂਦਾਰੀ ਮੁਤਾਬਕ ਨਾ ਚਲਾਓ ਆਪਣੇ ਆਪ ਨੂੰ। ਕੌਣ ਕੀ ਕਹਿ ਰਿਹਾ ਮਾਇਨੇ ਨਹੀਂ ਰੱਖਦਾ, ਇਹ ਸੱਚਾਈ ਆ, ਠੀਕ ਹੈ ਨਾ। ਮਾਇਨੇ ਕੀ ਰੱਖਦਾ ਅਸੀਂ ਕੀ ਕਰ ਰਹੇ ਹਾਂ, ਮਾਇਨੇ ਰੱਖਦਾ ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਮਾਇਨੇ ਰੱਖਦਾ ਅਸੀਂ ਕੀ ਸੋਚਦੇ ਹਾਂ, ਹੈ ਨਾ? ਤੇ ਚਲੋ, ਅੱਜ ਚਾਰ ਨਵੰਬਰ ਵੀਹ ਸੌ ਪੱਚੀ ਦਿਨ ਮੰਗਲਵਾਰ ਦੇ ਤਿਥੀ ਚਤੁਰਥੀ ਤਿਥੀ ਹੈ ਔਰ ਰਾਤ ਨੂੰ ਦਸ ਵੱਜ ਕੇ ਸੈਂਤੀ ਮਿੰਟ ਤੱਕ ਚਤੁਰਥੀ ਤਿਥੀ ਦਾ ਪੱਖ ਰਹੇਗਾ। ਅੱਜ ਦੇ ਦਿਨ, ਯਾਨੀ ਕਿ ਚਾਰ ਤਰੀਕ ਨੂੰ ਮੰਗਲਵਾਰ ਵਾਲੇ ਦਿਨ ਭਦਰਾ ਰਾਤ ਨੂੰ ਦਸ ਸੈਂਤੀ ਤੋਂ ਸ਼ੁਰੂ ਹੋ ਜਾਏਗੀ। ਪੰਚਕ ਅੱਜ ਸਮਾਪਤ ਹੋ ਜਾਏਗੀ ਦੁਪਹਿਰ ਨੂੰ ਬਾਰਾਂ ਪੈਂਤੀ ਤੇ। ਪੰਚਕ ਲੱਗੀ ਸੀ, ਉਹ ਅੱਜ ਸਮਾਪਤ ਹੋਏਗੀ ਤੇ ਰਾਹੂ ਕਾਲ ਦਾ ਟਾਈਮ ਜੋ ਹੈ ਉਹ ਅੱਜ ਰਹੇਗਾ ਤਿੰਨ ਵਜੇ ਤੋਂ ਲੈ ਕੇ ਸਾਢੇ ਚਾਰ ਵਜੇ ਤੱਕ। ਗ੍ਰਹਿਾਂ ਦੀ ਯੁਤੀ ਦੀ ਗੱਲ ਕੀਤੀ ਜਾਵੇ, ਗ੍ਰਹਿਾਂ ਦੀ ਐਨਰਜੀ ਦੀ ਗੱਲ ਕੀਤੀ ਜਾਵੇ, ਤਾਂ ਸਿਤਾਰਿਆਂ ਦੇ ਮੁਤਾਬਕ, ਗ੍ਰਹਿਾਂ ਦੇ ਮੁਤਾਬਕ ਅੱਜ ਜੋ ਚੰਦਰ ਮਹਾਰਾਜ ਨੇ, ਚੰਦਰਮਾ ਜੋ ਸਾਡੇ ਮਨ ਦਾ ਕਾਰਕ ਹੈ, ਤੇ ਅੱਜ ਦੇ ਦਿਨ ਚੰਦਰਮਾ ਮੀਨ ਰਾਸ਼ੀ ਤੋਂ ਮੇਸ਼ ਰਾਸ਼ੀ 'ਚ ਜਾਏਗਾ ਦੁਪਹਿਰ ਨੂੰ ਬਾਰਾਂ ਵੱਜ ਕੇ ਪੈਂਤੀ ਮਿੰਟ ਤੇ, ਠੀਕ ਹੈ? ਇਹ ਯਾਦ ਰੱਖਿਓ, ਮੇਸ਼ ਰਾਸ਼ੀ 'ਚ ਚੰਦਰਮਾ ਨੇ ਚਲੇ ਜਾਣਾ ਹੈ। ਪੰਚਕ ਵੀ ਅੱਜ ਬਾਰਾਂ ਪੈਂਤੀ ਤੇ ਸਮਾਪਤ ਹੋ ਜਾਣੀ ਹੈ। ਕੀ ਪ੍ਰਭਾਵ ਪਵੇਗਾ ਸਿਤਾਰਿਆਂ ਦਾ, ਇਸ ਬਾਰੇ ਆਪਾਂ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਦੁਪਹਿਰ ਤੱਕ ਥੋੜੀ ਜਿਹੀ ਪਰੇਸ਼ਾਨੀ, ਖੱਜਲ ਖਵਾਰੀ ਦਿਮਾਗੀ ਤੌਰ ਤੇ ਰਹੇਗੀ, ਉਸ ਤੋਂ ਬਾਅਦ ਰਿਲੈਕਸ ਮਿਲ ਜਾਏਗੀ। ਪਰ ਹਾਂ, ਸਿਹਤ ਦਾ ਧਿਆਨ ਫਿਰ ਵੀ ਰੱਖਣਾ ਜ਼ਰੂਰੀ ਹੈ। ਮਾਨਸਿਕ ਕਲਪਾਹਟ ਤੋਂ ਬਚਣ ਦੇ ਲਈ ਅੱਜ ਵੀ ਪਤਾਸੇ ਦਾ ਸੇਵਨ ਕਰ ਲਓ, ਕਿਉਂਕਿ ਨਕਸ਼ਤਰ ਆਪਾਂ ਤੁਹਾਨੂੰ ਦੱਸਿਆ ਕਿ ਅੱਜ ਮੰਗਲਵਾਰ ਵਾਲੇ ਦਿਨ ਜੋ ਨਕਸ਼ਤਰ ਚੱਲ ਰਿਹਾ ਉਹ ਹੈ ਰੇਵਤੀ, ਜੋ ਬਾਰਾਂ ਪੈਂਤੀ ਤੱਕ ਹੈ। ਉਸ ਤੋਂ ਬਾਅਦ ਅਸ਼ਵਨੀ ਯਾਨੀ ਕੇਤੂ ਦਾ ਨਕਸ਼ਤਰ। ਬਸ ਕਾਲਾਪਨ ਤੇਜ਼ੀ ਤੋਂ ਬਚਣਾ ਹੈ, ਆਰਾਮ ਨਾਲ ਦਿਨ ਕੱਢਣਾ ਹੈ, ਗੁੱਸਾ ਜ਼ਿਆਦਾ ਕਰਨਾ ਨਹੀਂ ਹੈ, ਤਾਂ ਦਿਨ ਵਧੀਆ। ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਦੇ ਖਰਚੇ ਵਧਣ ਵਾਲੇ ਆ। ਦੁਪਹਿਰ ਤੋਂ ਪਹਿਲਾਂ ਪਹਿਲਾਂ ਕੀਤਾ ਕੰਮ ਵਧੀਆ ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਮਾਨਸਿਕ ਕਲਪਾਹਟ ਵੱਧ ਜਾਏਗੀ। ਕੋਸ਼ਿਸ਼ ਇਹ ਕਰਨੀ ਹੈ ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਨੇ ਅੱਜ ਦੇ ਦਿਨ ਰਸੋਈ 'ਚ ਬੈਠ ਕੇ ਖਾਣਾ ਖਾਣਾ ਹੈ ਤੇ ਸਰਕਾਰੀ ਚਿੱਠੀ ਨੋਟਿਸ ਤੋਂ ਬਚਣਾ ਹੈ। ਜੈਮਿਨੀ ਮਿਥੁਨ ਰਾਸ਼ੀ, ਸਿਤਾਰੇ ਵਿਰੋਧੀਆਂ ਨੂੰ ਦਬਾਉਣ ਵਾਲੇ ਆ। ਕਿਸੇ ਵੀ ਤਰ੍ਹਾਂ ਦਾ ਕੋਈ ਕੋਰਟ ਕਚਹਿਰੀ ਦਾ ਚੱਕਰ ਹੋਵੇ, ਕੋਈ ਉਲਝੇਵਾ ਹੋਵੇ, ਜਿੱਤ ਤੁਹਾਡੀ ਹੋਏਗੀ, ਗੱਲ ਤੁਹਾਡੀ ਸੁਣੀ ਜਾਏਗੀ। ਸਰਕਾਰੀ ਦੁਆਰੇ ਨੇਮ ਫੇਮ ਲਈ ਚੰਗਾ। ਉਸ ਤੋਂ ਬਾਅਦ ਜੋ ਬੁੱਧ ਦਾ ਨਕਸ਼ਤਰ ਹੈ ਵਧੀਆ ਹੀ ਆ, ਤਾਂ ਦਿਨ ਦਿਨ ਤੁਹਾਡਾ ਵਧੀਆ ਜਾ ਸਕਦਾ, ਹਲਕਾ ਜਿਹਾ ਹਰਾ ਰੰਗ ਪਹਿਨੋ। ਕੈਂਸਰ ਯਾਨੀ ਕਰਕ ਰਾਸ਼ੀ। ਕਰਕ ਰਾਸ਼ੀ ਦੇ ਲਈ ਸਿਤਾਰੇ ਜੋ ਚੱਲ ਰਹੇ ਨੇ, ਕਰਕ ਮਿਥੁਨ ਰਾਸ਼ੀ ਵਾਲਿਆਂ ਦੇ ਜੋ ਦਸਵੇਂ ਸ਼ਨੀ ਚੰਦਰ ਹੈ, ਤਾਂ ਇਸ ਕਰਕੇ ਰਾਤ ਨੂੰ ਦੁੱਧ ਦਾ ਸੇਵਨ ਤੁਸੀਂ ਨਹੀਂ ਕਰਨਾ ਤੇ ਹਲਕਾ ਜਿਹਾ ਗ੍ਰੀਨ ਕਲਰ ਪਹਿਨ ਲੈਣਾ ਹੈ। ਕੈਂਸਰ ਯਾਨੀ ਕਰਕ ਰਾਸ਼ੀ ਦੀ ਗੱਲ ਕਰੀਏ ਤਾਂ ਐਲੀਗੇਸ਼ਨ ਤੋਂ ਤੋਂ ਤਾਂ ਬਚਣਾ ਹੀ ਹੈ, ਪਰ ਨਾਲ ਇਹ ਵੀ ਜ਼ਰੂਰੀ ਹੈ ਤੁਹਾਡੇ ਲਈ ਕਿ ਕੰਮਕਾਰ ਦੀ ਸਥਿਤੀ ਨੂੰ ਤੁਸੀਂ ਠੀਕ ਕਰਨ ਲਈ ਆਪਣੇ ਭਾਈ ਭੈਣ ਦਾ ਸਾਥ ਜ਼ਰੂਰ ਦੇਣਾ ਹੈ। ਨਾਲ ਬ੍ਰਹਿਸਪਤ ਉੱਚ ਦਾ ਲਗਨ ਵਿੱਚ ਹੈ ਤੇ ਜੋ ਬੁੱਧ ਦਾ ਨਕਸ਼ਤਰ ਹੈ ਮਿੱਤਰ ਨਹੀਂ ਹੈ, ਜੋ ਤੁਹਾਨੂੰ ਥੋੜੀ ਬਹੁਤੀ ਜੀ ਖੱਜਲ ਖੁਆਰੀ ਦੇਗਾ, ਪਰ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਕਰਨ ਵਾਲਾ। ਨਾਲ ਇਹ ਵੀ ਧਿਆਨ ਰੱਖੋ ਕਿ ਅੱਜ ਰੈੱਡ ਕੱਪੜਾ ਜ਼ਰੂਰ ਰੱਖਣਾ ਕੋਲ। ਕਿਸੇ ਵੀ ਤਰ੍ਹਾਂ ਦੀ ਕੋਈ ਮਾਂ ਦੀ ਸਿਹਤ 'ਚ ਖਰਾਬੀ ਆ ਰਹੀ ਹੈ ਤਾਂ ਉਹਦੇ ਲਈ ਤੁਸੀਂ ਕੱਦੂ ਲੰਗਰ 'ਚ ਦਿਓ, ਨਾਲ ਹੀ ਰਿਲੈਕਸ ਮਿਲੂ। ਲਿਓ ਸਿੰਘ ਰਾਸ਼ੀ ਦੀ ਗੱਲ ਕਰੀਏ, ਸਿੰਘ ਰਾਸ਼ੀ ਵਾਲਿਆਂ ਦੇ ਸਿਤਾਰੇ ਅੱਜ ਤਕਰੀਬਨ ਦੁਪਹਿਰ ਤੋਂ ਬਾਅਦ ਠੀਕ ਹੋ ਜਾਣਗੇ। ਧਾਰਮਿਕ ਸਥਾਨ ਤੇ ਮੱਥਾ ਟੇਕਣ ਦਾ ਮਨ ਬਣੇਗਾ, ਕਿਤੇ ਜਾਣਾ ਪੈ ਸਕਦਾ ਹੈ ਤੇ ਉਹਦੇ ਲਈ ਤੁਸੀਂ ਕੀ ਕਰਨਾ, ਇੱਕ ਤਾਂ ਹਲਕਾ ਜਿਹਾ ਸਕਾਈ ਬਲੂ ਕਲਰ ਪਹਿਨਣਾ ਤੇ ਇੱਕ ਤੁਸੀਂ ਅੱਜ ਕਾਂਸੀ ਦੇ ਗਲਾਸ 'ਚ ਪਾਣੀ ਪੀਓਗੇ ਤਾਂ ਬਹੁਤ ਵਧੀਆ। ਚੱਲਦੇ ਪਾਣੀ 'ਚ ਥੋੜ੍ਹੇ ਜਿਹੇ ਚੌਲ ਵੀ ਜਲ ਪ੍ਰਵਾਹ ਕਰ ਦਿਓ। ਵਰਗੋ ਯਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੁਪਹਿਰ ਤੱਕ ਆਪਣੇ ਕੰਮ ਨਿਬੇੜ ਲੈਣੇ ਚਾਹੀਦੇ ਆ। ਦੁਪਹਿਰ ਤੋਂ ਬਾਅਦ ਥੋੜੀ ਜੀ ਐਦਾਂ ਦੀ ਐਨਰਜੀ ਕਈ ਵਾਰੀ ਹੋ ਜਾਂਦੀ ਆ ਕਿ ਪਰਿਵਾਰ ਵਿੱਚ ਬੱਚਿਆਂ ਨਾਲ ਬਹਿਸਬਾਜ਼ੀ ਕਰਨਾ, ਕੋਈ ਗੱਲ-ਗੱਲ ਤੇ ਲੜਾਈ ਝਗੜਾ ਹੋ ਜਾਣਾ, ਇਹ ਥੋੜ੍ਹਾ ਜਿਹਾ ਤੁਹਾਨੂੰ ਨੁਕਸਾਨ ਕਰਾਏਗਾ। ਤੇ ਇਸ ਕਰਕੇ ਥੋੜ੍ਹਾ ਜਿਹਾ ਚੰਦਰ ਅੱਠਵੇਂ ਜਾਏਗਾ ਤੇ ਡਿਸੀਜਨ ਥੋੜ੍ਹੇ ਜਿਹੇ ਆਪਣੇ ਪਰਿਵਾਰ ਦੀ ਸਲਾਹ ਨਾਲ ਲਓਗੇ ਤਾਂ ਜ਼ਿਆਦਾ ਵਧੀਆ। ਤੇ ਦੂਸਰਾ, ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲ ਦਿਓ ਚੰਗਾ, ਤੇ ਬੱਚਿਆਂ ਦਾ ਧਿਆਨ ਜ਼ਰੂਰ ਰੱਖੋ। ਲਿਬਰਾ ਯਾਨੀ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਕਰਜ਼ੇ ਨੂੰ ਲੈ ਕੇ, ਬਿਮਾਰੀ ਨੂੰ ਲੈ ਕੇ, ਕਿਸੇ ਰੋਗ ਨੂੰ ਲੈ ਕੇ ਥੋੜ੍ਹੀ ਚਿੰਤਾ ਵੱਧ ਰਹੀ ਆ ਤੁਹਾਡੀ। ਤੇ ਪਰ ਦੁਪਹਿਰ ਤੋਂ ਬਾਅਦ ਧਨ ਲਈ, ਬਿਜ਼ਨਸ ਲਈ, ਪੈਸੇ ਲਈ ਸਮਾਂ ਬਿਲਕੁਲ ਬਿਹਤਰੀ ਵਾਲਾ ਹੋ ਜਾਣਾ ਹੈ। ਕਿਤੋਂ ਪੈਸਾ ਰੁਕਿਆ ਹੋਇਆ ਤਾਂ ਮੰਗ ਸਕਦੇ ਹੋ, ਪਰ ਉਧਾਰ ਦੇਣ ਤੇ ਉਧਾਰ ਲੈਣ ਤੋਂ ਥੋੜ੍ਹਾ ਗੁਰੇਜ਼ ਕਰੋ ਤਾਂ ਚੰਗਾ। ਸੂਰਜ ਲਗਨ 'ਚ ਹੈ, ਧੁੱਪ 'ਚ ਸਿਰ ਢੱਕੋ ਤੇ ਗੁੱਸਾ ਘੱਟ ਕਰੋ। ਸਕਾਰਪੀਓ ਯਾਨੀ ਬ੍ਰਿਸ਼ਚਿਕ ਰਾਸ਼ੀ। ਬ੍ਰਿਸ਼ਚਿਕ ਰਾਸ਼ੀ ਦੇ ਲਈ ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ। ਥੋੜ੍ਹੀ ਜਿਹੀ ਉਦਾਸੀ, ਪੁਰਾਣੀਆਂ ਗੱਲਾਂ ਯਾਦ ਕਰਕੇ ਥੋੜ੍ਹੀ ਜਿਹੀ ਉਦਾਸੀ ਕਿ ਸਿਸਟਮ ਮੁਤਾਬਕ, ਸਾਡੇ ਸਿਸਟਮ ਮੁਤਾਬਕ ਕੁਛ ਨਹੀਂ ਚੱਲ ਰਿਹਾ, ਇਸ ਕਰਕੇ ਥੋੜ੍ਹੇ ਜਿਹੇ ਉਲਝੇਵੇਂ ਤੁਹਾਡੇ ਵਧੇ। ਨਾਲ ਗੱਲ ਇਹ ਵੀ ਯਾਦ ਰੱਖੋ ਕਿ ਬੁੱਧ ਜਦੋਂ ਤੱਕ ਅਸ਼ਟਮੇਸ਼ ਲਗਨ 'ਚ ਬੈਠਾ ਹੈ ਤਾਂ ਕੋਈ ਨਾ ਕੋਈ ਉਲਝੇਵਾਂ ਕਈ ਵਾਰੀ ਹੋ ਜਾਂਦਾ ਹੈ ਨਾ, ਤਾਂ ਉਹਦੇ ਲਈ ਤੁਸੀਂ ਚੱਲਦੇ ਪਾਣੀ 'ਚ ਜਾਂ ਤੁਸੀਂ ਆਪਾਂ ਕਹਿ ਦਈਏ ਕਿ ਬੱਚਿਆਂ ਨੂੰ ਖੱਟੀਆਂ ਟੌਫੀਆਂ ਦੇ ਸਕਦੇ ਹੋ। ਮੰਗਲ ਬੁੱਧ ਦਾ ਯੋਗ ਹੈ। ਮਸਲਸ ਪ੍ਰੋਬਲਮ, ਦਿਮਾਗੀ ਟੈਨਸ਼ਨ, ਨਜ਼ਲਾ ਜ਼ੁਕਾਮ ਕਈ ਜਾਣਿਆਂ ਨੂੰ ਹੋ ਰਿਹਾ ਮੰਗਲ ਬੁੱਧ ਕਰਕੇ। ਮੰਗਲ ਬਲੱਡ ਹੈ, ਬੁੱਧ ਨਾੜਾਂ ਨੇ, ਤੇ ਅੰਦਰੋਂ ਨਾੜਾਂ ਦੀ ਸਵੈਲਿੰਗ ਜਾਂ ਸੋਜਾ ਜਾਂ ਨਾੜਾਂ ਦੇ ਗੁੱਛੇ ਬਣਨਾ, ਇਹ ਵੀ ਥੋੜ੍ਹੀ ਟੈਂਪਰੇਰੀ ਤੌਰ ਤੇ ਪ੍ਰੋਬਲਮ ਆ ਰਹੀ ਹੈ ਲੋਕਾਂ ਨੂੰ, ਹੈ ਨਾ। ਤੁਸੀਂ ਕੀ ਕਰਨਾ ਹੈ ਅੱਜ? ਪੰਛੀਆਂ ਨੂੰ ਸਤਨਾਜਾ ਜਾਂ ਖੱਟੀਆਂ ਟੌਫੀਆਂ ਬੱਚਿਆਂ ਨੂੰ ਦੇ ਦੇਣੀਆਂ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਗਿਆਨ ਲਈ, ਪੇਪਰ ਲਈ, ਟੈਸਟ ਲਈ ਸਿਤਾਰੇ ਚੰਗੇ ਆ। ਬੁੱਧ ਦਾ ਨਕਸ਼ਤਰ ਠੀਕ ਠਾਕ ਪ੍ਰਭਾਵ ਪਾਉਣ ਵਾਲਾ ਹੈ। ਬਸ ਧਿਆਨ ਇਸ ਚੀਜ਼ ਦਾ ਰੱਖਣਾ, ਇਨਵੈਸਟਮੈਂਟ ਜ਼ਿਆਦਾ ਨਹੀਂ ਕਰਨੀ। ਕਈ ਦਿਨਾਂ ਤੋਂ ਕਹਿ ਰਹੇ ਹਾਂ, ਘਰ 'ਚ ਕੰਸਟਰਕਸ਼ਨ ਦਾ ਕੰਮ ਕਰਾ ਰਹੇ ਹੋ ਤਾਂ ਚੰਗਾ, ਧੋਖੇ ਤੋਂ ਬਚੋ, ਆਪਣੇ ਭੇਤ ਕਿਸੇ ਨੂੰ ਨਾ ਦਿਓ। ਬੁੱਧ ਦਾ ਨਕਸ਼ਤਰ ਹੈ, ਉਸ ਤੋਂ ਬਾਅਦ ਕੇਤੂ ਦਾ ਨਕਸ਼ਤਰ ਹੈ, ਤਾਂ ਕਾਲੇ ਚਿੱਟੇ ਤਿਲ ਲੈ ਕੇ ਇੱਕ ਮੁੱਠੀ ਕੁ ਜਲ ਪ੍ਰਵਾਹ ਕਰ ਦਿਓ। ਕੈਪਰੀਕੌਨ ਮਕਰ ਰਾਸ਼ੀ। ਮਕਰ ਰਾਸ਼ੀ ਦੇ ਲਈ ਜੋ ਸਿਤਾਰੇ ਚੱਲੇ, ਬੁੱਧ ਦਾ ਨਕਸ਼ਤਰ ਮਿੱਤਰ, ਕਿਸਮਤ ਦਾ ਸਾਥ ਮਿਲਿਆ, ਵਿਦੇਸ਼ ਵੱਲੋਂ ਕੋਈ ਨਾ ਕੋਈ ਰਿਲੈਕਸ ਮਿਲੀ ਤੁਹਾਨੂੰ ਤੇ ਤੁਹਾਡੇ ਸਿਤਾਰੇ ਹੋਏ ਸ਼ੁਭ। ਬੱਚਿਆਂ ਨੂੰ ਲੈ ਕੇ ਥੋੜ੍ਹੀ ਚਿੰਤਾ ਸੀ, ਉਹ ਘਟੀ। ਚੌਥੇ ਚੰਦਰ ਆਏਗਾ, ਘਰ 'ਚ ਲਗਜ਼ਰੀ ਚੀਜ਼ਾਂ ਦਾ ਸੁੱਖ ਮਿਲੇਗਾ। ਕੋਈ ਵਿਆਹ ਸ਼ਾਦੀ ਦੀ ਗੱਲ ਚੱਲਦੀ ਪਈ ਹੈ ਤਾਂ ਆਪਾਂ ਕੱਲ੍ਹ ਵੀ ਦੱਸਿਆ ਸੀ ਤੁਹਾਨੂੰ, ਉਹ ਹੋ ਸਕਦੀ ਹੈ। ਬਸ ਬ੍ਰਹਿਸਪਤ ਨੂੰ ਸ਼ੁਭ ਕਰਨਾ, ਚੱਲਦੇ ਪਾਣੀ 'ਚ ਪੀਲੀ ਦਾਲ ਜਲ ਪ੍ਰਵਾਹ ਕਰ ਦੇਣੀ ਆ। ਤੇ ਨਾਲ ਹੀ ਅੱਜ ਦੇ ਦਿਨ ਦਾ ਲੱਕੀ ਕਲਰ ਵੈਸੇ ਤੁਹਾਡਾ ਕਰੀਮ ਰਹੇਗਾ, ਵਾਈਟ ਕਰੀਮ ਕਲਰ, ਪਰ ਕੇਤੂ ਦੇ ਨਕਸ਼ਤਰ ਆਉਣ ਤੋਂ ਬਾਅਦ ਪੈਰ ਗਿੱਟੇ ਤੇ ਸੱਟ ਚੋਟ ਤੋਂ ਬਚੋ। ਅਕਿਊਰਸ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲਈ ਜੋ ਸਿਤਾਰੇ ਆ, ਸਰਕਾਰੀ ਨੌਕਰੀ ਕਰਨ ਵਾਲਿਆਂ ਲਈ ਚੰਗੇ। ਚੰਦਰ ਤੀਜੇ ਚਲੇ ਜਾਏਗਾ, ਰਿਸ਼ਤੇਦਾਰਾਂ ਦਾ ਜਾਣਾ ਜਾਂ ਤੁਹਾਡਾ ਰਿਸ਼ਤੇਦਾਰਾਂ ਰਿਸ਼ਤੇਦਾਰਾਂ ਦੇ ਜਾਣਾ ਤੁਹਾਡਾ ਜਾਂ ਰਿਸ਼ਤੇਦਾਰਾਂ ਦਾ ਤੁਹਾਡੇ ਘਰ ਵਿੱਚ ਆਉਣਾ ਥੋੜ੍ਹਾ ਜਿਹਾ ਮਾਹੌਲ ਚੇਂਜ ਕਰ ਦੇਗਾ, ਚੰਗਾ ਹੀ ਹੈ, ਕੋਈ ਨੁਕਸਾਨ ਵਾਲੀ ਗੱਲ ਹੈ ਨਹੀਂ ਹੈ। ਦੁੱਧ ਮੱਥੇ ਤੇ ਲਾਉਣਾ ਹੈ, ਅਗਰ ਹੋ ਸਕੇ ਤਾਂ ਕਾਲੀ ਦਾਲ ਲੰਗਰ 'ਚ ਦੇ ਸਕਦੇ ਹੋ, ਵਧੀਆ ਰਹੇਗਾ। ਬਦਾਮ ਬੱਚਿਆਂ ਨੂੰ ਦੇਣੇ ਵੀ ਵਧੀਆ ਉਪਾਅ ਆ ਇਹ ਇਸ ਦਾ, ਪਰ ਹਾਜ਼ਮੇ ਦੀ ਪ੍ਰੋਬਲਮ ਹਜੇ ਤੁਹਾਡੀ ਬਣੀ ਰਹਿਣ ਵਾਲੀ ਆ। ਪੇਟ 'ਚ ਗੈਸ ਵਗੈਰਾ ਤੰਗ ਕਰ ਰਹੀ ਹੋਵੇ, ਦਰਦ ਹੋ ਰਿਹਾ ਹੋਵੇ ਨਾੜਾਂ 'ਚ, ਤਾਂ ਤੁਸੀਂ ਕੀੜਿਆਂ ਨੂੰ ਸ਼ੱਕਰ ਆਟਾ ਪਾ ਸਕਦੇ ਹੋ। ਪਾਈਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲਈ ਸਿਤਾਰੇ ਸ਼ੁੱਕਰ ਸੂਰਜ ਦੇਖੋ ਅੱਠਵੇਂ ਸਥਾਨ 'ਚ ਚੱਲ ਰਿਹਾ, ਤਾਂ ਇਸ ਕਰਕੇ ਆਪਾਂ ਕੱਲ੍ਹ ਵੀ ਦੱਸਿਆ ਸੀ, ਜੀਵਨ ਸਾਥੀ ਦੀ ਸਿਹਤ ਸੰਭਾਲੋ। ਦੁਪਹਿਰ ਤੋਂ ਬਾਅਦ ਸਮਾਂ ਚੰਗਾ, ਤੁਹਾਡੀ ਆਪਣੀ ਸਿਹਤ ਵੀ ਠੀਕ ਹੁੰਦੀ ਜਾਏਗੀ ਤੇ ਨਾਲ ਬਜ਼ੁਰਗਾਂ ਦੀ ਸਿਹਤ ਨੂੰ ਲੈ ਕੇ ਜੋ ਪਰੇਸ਼ਾਨੀ ਆਈ ਸੀ, ਉਹਦਾ ਹੱਲ ਵੀ ਤੁਹਾਨੂੰ ਮਿਲ ਜਾਏਗਾ। ਕੋਸ਼ਿਸ਼ ਇਹ ਕਰਨੀ ਹੈ ਕਿ ਜਿੱਦੀ ਬਣ ਕੇ ਅੜ ਕੇ ਕੋਈ ਕੰਮ ਨਹੀਂ ਕਰਨਾ। ਤੇ ਨਾਲ ਅੱਜ ਦੇ ਦਿਨ ਤੁਸੀਂ ਉਪਾਅ ਕਰ ਸਕਦੇ ਹੋ ਜੀ, ਕਬੂਤਰਾਂ ਨੂੰ ਦਾਣਾ ਪਾ ਸਕਦੇ ਹੋ ਤੇ ਜਾਂ ਤੁਸੀਂ ਬਦਾਨਾ ਮਿਲ ਜਾਂਦਾ ਨਾ, ਬਦਾਨਾ, ਪੀਲਾ ਬਦਾਨਾ, ਉਹ ਵੀ ਧਾਰਮਿਕ ਸਥਾਨ ਤੇ ਦੇ ਸਕਦੇ ਹੋ। ਦਿਨ ਵੀ ਅੱਛਾ ਹੋ ਜਾਏਗਾ। ਤੇ ਸੋਚ ਜੋ ਹੈ, ਸ਼ਨੀ ਕਰਕੇ ਥੋੜ੍ਹਾ ਨਜ਼ਰਾਂ ਦੇ ਚੱਕਰ ਪਏ ਆ, ਉਹ ਤੋਂ ਵੀ ਰਿਲੈਕਸ ਮਿਲ ਜਾਏਗੀ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਸਿਤਾਰਿਆਂ ਨੂੰ, ਗ੍ਰਹਿਾਂ ਨੂੰ ਆਪਾਂ ਕਿੱਦਾਂ ਸਹੀ ਕਰਕੇ ਦਿਨ ਨੂੰ ਅੱਛਾ ਬਣਾ ਸਕਦੇ ਹਾਂ। ਵਾਸਤੂ ਮੁਤਾਬਕ ਛੋਟੇ ਛੋਟੇ ਟਿਪ ਆਪਾਂ ਤੁਹਾਨੂੰ ਦੱਸਦੇ ਰਹਿੰਦੇ ਹਾਂ। ਇੱਕ ਆਪਾਂ ਇੱਕ ਨਵਾਂ ਸ਼ੁਰੂ ਕਰ ਰਹੇ ਹਾਂ ਪ੍ਰੋਗਰਾਮ ਕਿ ਵਾਸਤੂ ਦੇ ਨਾਲ ਐਸਟ੍ਰੋਲੋਜੀ ਦਾ, ਕਿ ਐਸਟ੍ਰੋਲੋਜੀ ਆਪਾਂ ਵਿਦ ਲੌਜਿਕ ਕੀਤਾ ਸੀ, ਹੁਣ ਵਾਸਤੂ ਵਿਦ ਐਸਟ੍ਰੋਲੋਜੀ ਹੋਊਗੀ ਕਿ ਗ੍ਰਹਿਾਂ ਕਰਕੇ ਕਿਹੜੀ ਚੀਜ਼ ਕਿੱਥੇ ਹੋਣੀ ਨੁਕਸਾਨ ਕਰਦੀ ਹੈ ਤੇ ਕਿੱਥੇ ਫਾਇਦਾ ਕਰਦੀ ਹੈ। ਇਹਦੇ ਨਾਲ ਤੁਹਾਨੂੰ ਕਾਫੀ ਜ਼ਿਆਦਾ ਹੈਲਪ ਮਿਲ ਜਾਏਗੀ ਕਿਸੇ ਚੀਜ਼ ਨੂੰ ਕਿਤੇ ਰੱਖਣ ਦੇ ਵਿੱਚ, ਹੈ ਨਾ? ਤੇ ਪਰ ਅੱਜ ਕਿਸੇ ਨੇ ਪੁੱਛਿਆ ਸੀ ਕਿ ਮੇਨ ਗੇਟ ਬਾਰੇ ਦੱਸੋ ਕਿ ਕਿਹੜੀ ਸਾਈਡ ਤੇ ਕਿਹੜਾ ਗੇਟ ਦਾ ਰੰਗ ਹੋਣਾ ਚਾਹੀਦਾ। ਚਾਰੇ ਦਿਸ਼ਾਵਾਂ ਦੇ ਰੰਗ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਤੇ ਘਰ ਵਿੱਚ ਅਗਰ ਕਿਸੇ ਨੇ ਕਲਰ ਕਰਾਉਣਾ ਤਾਂ ਆਫ ਵਾਈਟ ਕਲਰ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ, ਠੀਕ ਹੈ? ਇਹ ਸਾਰਿਆਂ ਲਈ ਆ। ਤਾਂ ਗੇਟ ਦੇ ਕਲਰ ਸੁਣੋ, ਮੈਂ ਪਹਿਲਾਂ ਵੀ ਵੈਸੇ ਇੱਕ ਦਿਨ ਦੱਸਿਆ ਸੀ। ਪੂਰਬ ਦਿਸ਼ਾ ਵੱਲ ਗੇਟ ਹੋਵੇ ਤਾਂ ਲਾਈਟ ਜਿਹਾ ਬਰਾਊਨ ਤੇ ਵੁੱਡ ਕਲਰ ਕਰਵਾ ਸਕਦੇ ਹੋ। ਦੱਖਣ ਦਿਸ਼ਾ ਵਿੱਚ ਗੇਟ ਹੋਵੇ ਤੇ ਚੈਰੀ ਜਾਂ ਮੈਰੂਨ ਕਲਰ ਕਰਵਾ ਸਕਦੇ ਹੋ, ਪਿੰਕ ਵੀ ਕਰਵਾ ਸਕਦੇ ਹੋ। ਨਾਰਥ ਦਿਸ਼ਾ ਵਿੱਚ ਗੇਟ ਹੋਵੇ ਤਾਂ ਹਲਕਾ ਜਿਹਾ ਸਕਾਈ ਬਲੂ ਕਲਰ ਕਰਵਾ ਸਕਦੇ ਹੋ। ਪੂਰਬ ਦਿਸ਼ਾ ਦੇ ਵਿੱਚ ਹਰਾ ਰੰਗ ਵੀ ਕਰਵਾ ਸਕਦੇ ਹਾਂ। ਵੈਸਟ ਦਿਸ਼ਾ 'ਚ ਹੋਵੇ ਤਾਂ ਸਿਰਫ ਸਿਲਵਰ ਕਲਰ, ਕਰੀਮ ਕਲਰ ਹੀ ਕਰਾ ਸਕਦੇ। ਠੀਕ, ਇਹ ਸੀ ਚਾਰੇ ਦਿਸ਼ਾਵਾਂ ਦੇ ਗੇਟ ਦੇ ਰੰਗ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਖੁਸ਼ ਰਹੋ, ਮੁਸਕਰਾਉਂਦੇ ਰਹੋ, ਆਪਣਿਆਂ ਨਾਲ ਬਣਾ ਕੇ ਰੱਖੋ। ਸਤਿ ਸ਼੍ਰੀ ਅਕਾਲ।